Thank you, thank you, ਜਿਉਂਦੇ ਵਸਦੇ ਰਹੋ। ਸਾਡੀ ਨਾ ਇੱਕ ਫਿਲਮ ਆ ਰਹੀ ਹੈ, ਅਸੀਂ ਉਹਨੂੰ ਪ੍ਰੋਡਿਊਸ ਕੀਤਾ। ਇੱਕ ਤਾੜੀ ਵਜਾਓ ਨਿਸ਼ਾ ਬਾਨੋ ਜੀ ਲਈ। ਸਮੀਰ ਮਾਹੀ ਜੀ, ਆਓ, ਆਓ, ਇੱਥੇ ਆਓ ਭਾਈ, ਆਓ। ਇਹ ਉਹਨਾਂ ਦੇ ਹਸਬੰਡ ਨੇ, ਇੱਕ ਵਾਰੀ ਜ਼ੋਰਦਾਰ ਤਾੜੀ ਵਜਾਓ ਉਹਨਾਂ ਲਈ। ਅਕਸਰ ਪੰਜਾਬੀ ਫਿਲਮਾਂ 'ਚ ਤੁਸੀਂ ਉਹਨਾਂ ਨੂੰ ਦੇਖਦੇ ਹੋ। ਫਿਲਮ ਪ੍ਰੋਡਿਊਸ ਕੀਤੀ ਹੈ ਇੱਕ ਜੀ, ਇੱਟਾਂ ਦਾ ਘਰ। ਮੈਨੂੰ ਐਂ ਲੱਗਦਾ ਹੈ ਇੱਕ ਬਹੁਤ ਚੰਗਾ ਮੈਸੇਜ ਆ, ਬਹੁਤ ਜਲਦੀ ਰਿਲੀਜ਼ ਕਰਾਂਗੇ ਉਹਨੂੰ। ਉਹਦੇ ਵਿੱਚ ਇੱਕ ਗਾਣਾ ਮੇਰੇ ਦਿਲ ਦੇ ਬਹੁਤ ਨੇੜੇ ਆ, ਸੁਣਾਦਾਂ ਤੁਹਾਨੂੰ? ਸ਼ਰਮਾ ਜੀ ਪੈ ਗਏ, ਥੱਕ ਗਏ ਆ, ਪਰ ਝੋਟਿਆ ਉੱਠ ਕੇ ਬੈਠ। ਮਿਹਨਤ ਮੇਰੀ, ਰਹਿਮਤ ਤੇਰੀ, ਤੇਰੀਆਂ ਨੇ ਕਿਆ ਬਾਤਾਂ। ਕਿਰਤ ਮੇਰੀ ਨੂੰ ਭਾਗ ਤੂੰ ਲਾਤੇ, ਤੇਰੀਆਂ ਨੇ ਕਿਆ ਬਾਤਾਂ। ਓ ਕਰਕੇ ਆਪਣੀ ਕਿਰਪਾ ਬਾਬਾ, ਖਾਲੀ ਕਾਸੇ ਭਰਤੇ। ਆ ਜਾ, ਆ ਜਾ ਪਰਵੇਜ਼, ਉੱਪਰ ਹੀ ਆ ਜਾ। ਸ਼ੁਕਰ ਤੇਰਾ ਤੂੰ ਦਾਤਿਆ, ਅੱਜ ਕੋਠੀਆਂ ਵਾਲੇ ਕਰਤੇ। ਸ਼ੁਕਰ ਤੇਰਾ ਤੂੰ ਦਾਤਿਆ, ਅੱਜ ਕੋਠੀਆਂ ਵਾਲੇ ਕਰਤੇ। ਜਰੂਰ ਸੁਣਿਓ ਗਾਣਾ, I hope ਤੁਹਾਨੂੰ ਚੰਗਾ ਲੱਗੂਗਾ।